ਸੋ ਦੋਸਤੋ, ਇੱਕ ਕਤਲ ਹੁੰਦਾ ਹੈ ਮੋਹਾਲੀ ਦੇ ਵਿੱਚ ਤੇ ਉਹਦੇ ਬਾਰੇ ਚਰਚਾ ਕਰਦੇ ਹਾਂ। ਕਬੱਡੀ ਦੇ ਵਿੱਚ ਇੰਨਾ ਕੁ ਬੇਨਿਯਮੀਆਂ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਮਾਜਿਕ ਬੇਨਿਯਮੀਆਂ ਆ ਗਈਆਂ। ਪਹਿਲਾਂ ਨਸ਼ਿਆਂ ਦੀ ਗੱਲ ਹੁੰਦੀ ਸੀਗੀ, ਗੈਂਗਸਟਰਵਾਦ ਦੀ ਗੱਲ ਹੋ ਗਈ, ਕਤਲ ਸ਼ਰੇਆਮ ਹੋਣ ਲੱਗੇ ਨੇ। ਉਹਦੇ ਤੇ ਬੜੇ ਸੀਨੀਅਰ ਪਲੇਅਰ ਰਹੇ ਤੇ ਸੀਨੀਅਰ ਕੋਚ ਇੰਡੀਅਨ ਟੀਮ ਦੇ ਹਰਪ੍ਰੀਤ ਸਿੰਘ ਬਾਬਾ, ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਕਿਉਂਕਿ ਉਹ ਉੱਥੇ ਮੋਹਾਲੀ ਦੇ ਵਿੱਚ ਮੌਜੂਦ ਸੀ ਜਿੱਥੇ ਰਾਣਾ ਗੁਣਾ ਚੌਰੀਆ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਕਰੀਬਨ ਪੁਆਇੰਟ ਬਲੈਂਕ ਤੋਂ ਬਲੈਕ ਤੋਂ ਗੋਲੀਆਂ ਮਾਰੀਆਂ ਗਈਆਂ ਹੋਣਗੀਆਂ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਤੇ ਬੜੀ ਦੁਖਦਾਈ ਖਬਰ ਹੈ ਜੀ ਕਬੱਡੀ ਦੇ ਲਈ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਸਤ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਬਹੁਤ ਹੀ ਇਦੋਂ ਵੱਡੀ ਕੀ ਘਟਨਾ ਹੋਊਗੀ ਜਿਹੜੀ ਕੱਲ ਇੰਨਾ ਵਧੀਆ ਮੇਲਾ ਚੱਲ ਰਿਹਾ ਸੀ ਉੱਥੇ ਮੋਹਾਲੀ ਦੇ ਵਿੱਚ, ਅਸੀਂ ਵੀ ਦੇਖ ਰਹੇ ਸੀ। ਮੈਂ ਤਕਰੀਬਨ ਪੰਦਰਾਂ ਕੁ ਮਿੰਟ ਪਹਿਲਾਂ ਘਰੇ ਆਇਆ ਕਿਉਂਕਿ ਮੇਰੇ ਸੱਟ ਵੱਜੀ ਹੋਈ ਸੀ ਪੈਰ ਤੇ, ਥੋੜ੍ਹੀ ਜਿਹੀ ਦਵਾਈ ਦਵਾਈ ਲੈਣੀ ਸੀ, ਮੈਂ ਘਰੇ ਆ ਗਿਆ ਸੀ। ਪਰ ਮੇਲਾ ਇੰਨਾ ਵਧੀਆ ਹੋਣਾ ਕਿਤੇ ਤੇ ਟਾਵੇਂ ਟਾਵੇਂ ਮੇਲੇ ਹੁੰਦੇ ਐਡੇ ਵੱਡੇ। ਬਹੁਤ ਹੀ ਜ਼ਿਆਦਾ ਦਿਲ ਨੂੰ ਇੰਨੀ ਸੱਟ ਲੱਗੀ ਹੈ ਸਾਰੇ ਪਲੇਅਰਾਂ ਦੇ, ਤਕਰੀਬਨ ਸਾਰਿਆਂ ਨੇ ਅਫਸੋਸ ਮਨਾਇਆ ਜੀ ਇੱਥੇ ਕੱਲ੍ਹ।
ਜੀ। ਤੇ ਬਾਈ ਜੀ, ਤੁਸੀਂ ਤੁਸੀਂ ਕਬੱਡੀ ਨਾਲ ਲੰਮੇ ਚਿਰ ਤੋਂ ਜੁੜੇ ਹੋ, ਭਾਰਤੀ ਟੀਮ ਦੇ ਕੋਚ ਰਹੇ ਹੋ, ਤੁਸੀਂ ਪ੍ਰਤੀਨਿਧਤਾ ਕਰਦੇ ਰਹੇ ਹੋ ਭਾਰਤ ਦੀ, ਬਤੌਰ ਮੈਨੇਜਰ ਵੀ ਗਏ ਹੋ।
ਹਾਂਜੀ
ਤੇ ਇਹ ਰਾਣਾ ਗੁਣਾ ਚੌਰੀਆ ਹੁਣਾਂ ਬਾਰੇ ਥੋੜਾ ਜਿਹਾ ਦੱਸੋਗੇ ਜੀ, ਕਿਤੇ ਇਹਨਾਂ ਨੂੰ ਮਿਲੇ ਹੋ, ਇਹਨਾਂ ਦਾ ਕੀ ਸੁਭਾਅ ਸੀ, ਪ੍ਰਮੋਟਰ ਵੀ ਸੀਗੇ ਕਿਉਂਕਿ ਇਹ?
ਜੀ ਜੀ ਜੀ। ਅਜੇ ਤਾਂ ਮੈਂ ਨਹੀਂ ਇਹਨਾਂ ਨੂੰ ਹੈਗਾ ਜੀ, ਇੱਥੇ ਟੂਰਨਾਮੈਂਟ ਦੇ ਜ਼ਰੂਰ ਵੇਖਦੇ ਹੁੰਦੇ ਸੀ, ਹੁਣ ਕੱਲ੍ਹ ਵੀ ਫਿਰਦੇ ਸੀ ਵਿੱਚ ਜਦੋਂ ਮੈਚ ਹੁੰਦੇ ਸੀ। ਤੇ ਨਵਾਂ ਮੁੰਡਾ ਸੀ ਵਿਚਾਰਾ, ਟੂਰਨਾਮੈਂਟ ਵਾਲੇ ਥੋੜ੍ਹੀ ਉਮਰ ਦੇ ਸੀ, ਵੀ ਪੱਚੀ ਤੀਹ ਸਾਲ ਦੇ ਸੀ, ਬਾਹਲੀ ਵੱਡੀ ਏਜ ਹੈ ਨਹੀਂ ਸੀ ਉਹਨਾਂ ਦੀ, ਕਿਉਂਕਿ ਕਬੱਡੀ 'ਚ ਬਾਹਲਾ ਹੁਣ ਇਨਵੋਲਵ ਹੋਇਆ ਸੀ ਪੰਜ ਸੱਤ ਪੰਜ ਚਾਰ ਸਾਲ ਦਾ।
ਜੀ ਜੀ
ਵਧੀਆ ਕੰਮ ਸੀ, ਪ੍ਰਮੋਟਰ ਸੀ, ਕਬੱਡੀ ਖਿਡਾਉਂਦੇ ਸੀ, ਕਿਹੜਾ ਕੋਈ ਮਾੜਾ ਕੰਮ ਹੈ ਜੀ ਇਹ। ਨਸ਼ਿਆਂ ਤੋਂ ਬਚਤੀ ਹੁੰਦੀ ਹੈ, ਪਲੇਅਰ ਬਣਦੇ, ਪਲੇਅਰ ਬਣਨਾ ਕਿਹੜਾ ਸੌਖਾ ਜੀ, ਇੱਕ ਸਾਰਾ ਘਰ ਖਾ ਕੇ ਪਲੇਅਰ ਬਣਦਾ।
ਜੀ ਜੀ। ਤੇ ਤੁਸੀਂ ਦੱਸੋਗੇ ਕਿ ਕਬੱਡੀ ਪਲੇਅਰ ਬਣਨ ਲਈ ਕਿੰਨੀ ਕੁ ਸਟਰਗਲ ਕਰਨੀ ਪੈਂਦੀ ਹੈ ਜੀ ਬੰਦੇ ਨੂੰ?
ਹਾਂਜੀ, ਬਹੁਤ ਸਾਰੀ ਹੁਣ ਲੱਗ ਜਾਂਦਾ ਟਾਈਮ ਹੀ ਕਬੱਡੀ ਤੇ ਲਾਉਣਾ ਪੈਂਦਾ ਜੀ, ਚੰਗਾ ਸਾਰਾ ਦਿਨ ਕਬੱਡੀ ਤੇ ਲੱਗਦਾ ਜੀ। ਦੇਖ ਲਓ ਸਵੇਰ ਤੋਂ ਸ਼ਾਮ ਤਾਈਂ ਮਿਹਨਤਾਂ ਕਰਨੀਆਂ, ਖੁਰਾਕਾਂ ਖਾਣੀਆਂ, ਪਾਸੇ ਆਸੇ ਹੋਰ ਕੋਈ ਧਿਆਨ ਨਹੀਂ ਦੇਣਾ ਪੈਂਦਾ ਜੀ, ਫਿਰ ਇੱਕ ਜਾ ਕੇ ਟੌਪ ਦਾ ਪਲੇਅਰ ਬਣਦਾ ਜੀ।
ਤੇ ਹਰਪ੍ਰੀਤ ਜੀ, ਇਹਦੇ 'ਚ ਇਹਦੇ 'ਚ ਨਸ਼ਿਆਂ ਦਾ ਚਲਨ ਕਦੋਂ ਤੋਂ ਆਉਣ ਲੱਗਿਆ?
ਨਸ਼ਿਆਂ ਦਾ ਚੱਲਣ ਤਾਂ ਹੁਣ ਕੁਛ ਕਹਿ ਨਹੀਂ ਸਕਦੇ ਜੀ, ਪੰਦਰਾਂ ਸੋਲਾਂ ਤੋਂ ਮੈਂ ਕਿਹਾ ਬਾਹਲਾ ਦਸ ਬਾਰਾਂ ਤੋਂ ਬਾਅਦ ਹੀ ਹੋਇਆ ਜੀ ਇਹ, ਮਾੜਾ ਮੋਟਾ ਜੇ ਹੁੰਦਾ ਹੁੰਦਾ, ਸਾਡੇ ਵੇਲੇ ਤਾਂ ਹੈ ਨਹੀਂ ਸੀ ਕੁਛ ਵੀ। ਸਾਨੂੰ ਤਾਂ ਇੱਕ ਬਰੂਫਨ ਦੀ ਗੋਲੀ ਹੁੰਦੀ, ਇੱਕ ਬੀਕਾਸੂਲ ਦਾ ਕੈਪਸੂਲ ਹੁੰਦਾ, ਉਹ ਖਵਾ ਦਿੰਦੇ ਸੀ ਵੀ ਆਹ ਬਹੁਤ ਤਕੜੇ ਹੋ ਤੁਸੀਂ, ਤਕੜੇ ਹੋ ਜਾਓ। ਤੇ ਹੁਣ ਇਹ ਥੋੜ੍ਹਾ ਜਿਹਾ ਪਤਾ ਨਹੀਂ ਆ ਗਿਆ ਸੀ ਪਤਾ ਨਹੀਂ ਕਿਉਂ, ਬਿਨਾਂ ਖਾਧੇ ਤੋਂ ਵੀ ਖੇਡਿਆ ਜਾ ਸਕਦਾ, ਕੋਈ ਐਡੀ ਨਹੀਂ ਗੱਲ ਹੁੰਦੀ।
ਜੀ।
ਪਰ ਹੁਣ ਜੋ ਰੁਝਾਨ ਹੈ ਮਾੜਾ ਹੈ ਜੀ, ਇਹ ਚੰਗਾ ਨਹੀਂ ਹੈਗਾ।
ਤੇ ਜਿਹੜੇ ਲੜਾਈਆਂ ਝਗੜੇ, ਗੈਂਗਸਟਰਵਾਦ, ਇਹ ਕਦੋਂ ਤੋਂ ਉਤਪੰਨ ਹੋਇਆ ਜੀ? ਇਹਦੇ 'ਚ ਰਾਈਵਲਰੀਜ਼ ਕੇ ਇੱਕ ਗੇਮ ਨੂੰ ਤੁਸੀਂ ਨਿੱਜੀ ਰੰਜਿਸ਼ ਮੰਨਣ ਲੱਗ ਗਏ ਆ।
ਇਹ ਇਹ ਵੀ ਹੁਣੇ ਸੁਣਿਆ ਜੀ, ਸਾਡੇ ਵੇਲੇ ਤਾਂ ਕਿਤੇ ਹੋਇਆ ਨਹੀਂ ਸੀ ਜੀ ਇਹ। ਅਸੀਂ ਹੁਣ ਜਿੰਨੇ ਪਹਿਲਾਂ ਖੜਾਇਆ ਸੀ ਵਰਲਡ ਕੱਪ ਵੀ ਸਾਰੇ ਖੜਾਤੇ ਜੀ, ਹੋਰ ਵੀ ਇਸ ਤੋਂ ਪਹਿਲਾਂ ਵੀ ਮੈਚ ਹੋਏ ਆ। ਇਹ ਹੁਣੇ ਜਦੋਂ ਤੋਂ ਇਹ ਬਸ ਮੇਰਾ ਤਾਂ ਖਿਆਲ ਹੈ ਚਾਰ ਪੰਜ ਸਾਲ ਤੋਂ ਹੀ ਲਾ ਲਓ, ਪੰਜ ਕੁ ਸਾਲ ਤੋਂ, ਪੰਜ ਸੱਤ ਸਾਲ ਤੋਂ, ਬਸ ਇਹ ਤੋਂ ਪਹਿਲਾਂ ਨਹੀਂ ਸੀ ਇਹ ਕੰਮ ਜੀ ਵਿੱਚ ਇਹ।
ਤੇ ਜੀ ਤੇ ਇਹਦੇ ਚ ਪੋਲਿਟਿਕਸ ਕਿੰਨਾ ਘਰ ਕਰ ਚੁੱਕੀ ਹੈ ਜੀ ਕਬੱਡੀ ਦੇ ਵਿੱਚ, ਖਾਸ ਕਰ ਜਦੋਂ ਅਕਾਲੀਆਂ ਵੇਲੇ ਵਰਲਡ ਕਬੱਡੀ ਕੱਪ ਹੋਣ ਲੱਗ ਗਏ ਸੀ, ਉਸ ਤੋਂ ਬਾਅਦ ਬਹੁਤ ਮਸ਼ਹੂਰ ਹੋਈ ਗੇਮ ਇਹ ਵਰਲਡ ਲੈਵਲ ਤੇ।
ਹਾਂਜੀ। ਤੇ ਪੋਲੀਟਿਕਸ ਕਿਵੇਂ ਜੀ?
ਤੇ
ਪੋਲੀਟੀਸ਼ਨ ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਇਹ ਇਹਦੇ ਚ ਪੋਲੀਟੀਸ਼ੀਅਨਸ ਦਾ ਵੀ ਦਬਾਅ ਰਹਿੰਦਾ ਹੈ ਜੀ ਕਬੱਡੀ ਦੇ ਉੱਤੇ ਹੁਣ?
ਪੋਲੀਟੀਸ਼ਨ ਦਾ ਕੀ ਦੁਬਾਰਾ ਹੁੰਦਾ, ਪ੍ਰਾਈਵੇਟ ਟੂਰਨਾਮੈਂਟ ਹੁੰਦੇ ਜੀ, ਹੁਣ ਸਰਕਾਰੀ ਟੂਰਨਾਮੈਂਟ ਤਾਂ ਹੋਏ ਨਹੀਂ ਕੋਈ।
ਜੀ
ਦੋ ਸਰਕਾਰਾਂ ਨੇ ਤਾਂ ਟੂਰਨਾਮੈਂਟ ਨਹੀਂ ਕਰਾਇਆ। ਜਿਹੜਾ ਪਹਿਲਾਂ ਹੋਏ ਹੈ ਵਰਲਡ ਕੱਪ, ਉੱਥੇ ਤਾਂ ਸਰਕਾਰ ਦਾ ਸਾਰਾ ਕੰਮ ਹੀ ਸਰਕਾਰ ਦਾ ਸੀ ਉਹ। ਹੁਣ ਉਸ ਤੋਂ ਬਾਅਦ ਕੋਈ ਸਰਕਾਰੀ ਟੂਰਨਾਮੈਂਟ ਤਾਂ ਹੁੰਦੇ ਨਹੀਂ, ਥੋੜ੍ਹੇ ਹੁੰਦੇ ਆ ਜਿਹੜੇ ਆ ਪੰਜਾਬ ਕਬੱਡੀ ਐਸੋਸੀਏਸ਼ਨ ਕਰਾਉਂਦੀ ਆ, ਬਾਕੀ ਤਾਂ ਸਾਰਾ ਪ੍ਰਾਈਵੇਟ ਪਿੰਡ ਦੀ ਕਮੇਟੀ ਕਰਾ ਰਹੀ ਹੁੰਦੀ ਆ ਸਾਰੇ ਟੂਰਨਾਮੈਂਟ।
ਜੀ।
ਪੈਸੇ ਪਿੰਡ ਦੀ ਸਾਰੇ ਮੈਂਬਰ ਇਕੱਠੇ ਹੋ ਕੇ ਲਾਉਂਦੇ ਆ, ਇਕੱਠੇ ਇਕੱਠੇ ਕਰਕੇ ਇਕੱਠੇ ਕਰਦੇ ਆ। ਹੁਣ ਕੱਲ੍ਹ ਵੀ ਜਿਹੜਾ ਟੂਰਨਾਮੈਂਟ ਸੀ, ਮੈਂ ਕਿਹਾ ਵੱਡੇ ਸੋਨਾਲੀਕਾ ਟਰੈਕਟਰ ਦੇਣੇ ਸੀ ਪਲੇਅਰਾਂ ਨੂੰ, ਬੁਲਟ ਮੋਟਰਸਾਈਕਲ ਦਿੱਤੇ ਆ ਪਹਿਲਾਂ, ਕਾਫੀ ਵੱਡਾ ਪ੍ਰੋਗਰਾਮ ਸੀ ਕੱਲ੍ਹ ਵੀ ਉਹਨਾਂ ਦਾ।
ਜੀ ਜੀ। ਤੇ ਬਾਈ ਜੀ, ਇਹ ਜਦੋਂ ਭਾਰਤ ਤੇ ਪਾਕਿਸਤਾਨ ਦਾ ਮੈਚ ਹੁੰਦਾ ਹੁੰਦਾ ਸੀਗਾ, ਮੈਨੂੰ ਯਾਦ ਹੈ ਵਰਲਡ ਕੱਪ ਦੇ ਵਿੱਚ ਅਕਸਰ ਉਦੋਂ ਹੀ ਜ਼ਿਆਦਾ ਉਤਸ਼ਾਹ ਜਾਗਦਾ ਸੀ ਲੋਕਾਂ ਦਾ ਕਿ ਭਾਈ ਭਾਰਤ ਪਾਕਿਸਤਾਨ ਦਾ ਫਾਈਨਲ ਮੈਚ ਆ ਹੁਣ।
ਹਾਂਜੀ
ਉਹਦੇ ਉਹਦੇ 'ਚ ਤੁਹਾਨੂੰ ਲੱਗਦਾ ਸੀ ਕਿ ਥੋੜਾ ਗੇਮ ਦੇ ਸਪਿਰਿਟ ਨਾਲ ਖੇਡੀ ਜਾਂਦੀ ਸੀ ਗੇਮ ਇਹ, ਜਾਂ ਉਦੋਂ ਵੀ ਲੱਗਦਾ ਸੀ ਕਿ ਨਿੱਜੀ ਰੰਜਿਸ਼ ਹੋ ਗਈ ਹੈ ਜੀ ਸਾਡੀ ਕਿ ਅਸੀਂ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਰੰਜਿਸ਼ ਸੀ, ਗੇਮ ਦੀ ਸਪੀਡ ਨਾਲ ਗੇਮ ਖੇਡੀ ਜਾਂਦੀ ਸੀ ਜੀ, ਕੋਈ ਰੰਜਿਸ਼ ਸੀ ਤਾਂ ਹੋਈ ਨਹੀਂ। ਕਬੱਡੀ 'ਚ ਕਾਹਦੀ ਰੰਜਿਸ਼ ਕੱਢਾਂਗੇ ਜੀ, ਉੱਥੇ ਵਿੱਚ ਲੱਤੋਂ ਮੁੱਕੀਆਂ ਬਾਹਰ ਜਾ ਕੇ ਇਕੱਠੇ ਹੋ ਜਾਂਦੇ ਆ ਜੀ।
ਜੀ
ਕੋਈ ਇਹ 'ਚ ਹੈ ਨਹੀਂ ਜੀ, ਐਵੇਂ ਬਾਹਰ ਤਾਂ ਬਾਹਰ ਦੀਆਂ ਗੱਲਾਂ ਬਣਾਈ ਜਾਓ ਜਿੰਨੇ ਮਰਜ਼ੀ ਮਾੜਾ, ਪਰ ਗੇਮ ਤਾਂ ਗੇਮ ਹੀ ਹੈ ਜੀ।
ਜੀ
ਗੇਮ 'ਚ ਜਿੰਨਾ ਮਰਜ਼ੀ ਤੁਹਾਨੂੰ ਮੁੱਕੀ ਮਾਰੀ ਜਾਓ, ਜਦੋਂ ਬਾਹਰ ਆ ਕੇ ਫਿਰ ਉਹੀ ਪਲੇਅਰ ਇਕੱਠੇ ਚਾਹ ਪੀਂਦੇ ਹੁੰਦੇ।
ਜੀ ਜੀ। ਤੇ ਜੀ ਜੀ ਤੇ ਤੇ ਹਰਪ੍ਰੀਤ ਜੀ, ਇਹ ਦੱਸਿਓ ਕਿ ਨਵੇਂ ਪਲੇਅਰਸ ਨੂੰ ਜੋ ਕੁਛ ਇਹ ਹੋ ਰਿਹਾ ਆ, ਜੋ ਆਲਮ ਇਸ ਵੇਲੇ ਬਣ ਚੁੱਕਿਆ ਹੈ ਪੰਜਾਬ ਦੇ ਵਿੱਚ ਖਾਸ ਕਰਕੇ, ਜਾਂ ਭਾਰਤੀ ਪਲੇਅਰਾਂ ਦੇ ਵਿੱਚ, ਜਾਂ ਜਿੱਦਾਂ ਗੈਂਗਸਟਰਵਾਦ ਆ ਗਿਆ ਕਿ ਜੀ ਫਲਾਣੇ ਦਾ ਬਦਲਾ ਲੈ ਲਿਆ, ਉਹਦਾ ਬਦਲਾ ਲੈ ਲਿਆ, ਇਹਨਾਂ ਇਹਨਾਂ ਨੂੰ ਤੁਸੀਂ ਕਿੱਦਾਂ ਸਮਝਾਓਗੇ?
ਨਹੀਂ ਐ ਨਹੀਂ ਐਡੀ
ਕੀ ਇਹਦਾ ਰਾਹ ਕੀ ਹੈ, ਰਸਤਾ ਕੀ ਹੈ ਜੀ ਗਾਂਹ?
ਇਹਨਾਂ ਨੂੰ ਨਹੀਂ ਚਾਹੀਦਾ ਜੀ, ਇਹ ਗੌਰਮੈਂਟਾਂ ਕੋਈ ਕਰ ਸਕਦੀਆਂ ਇਹਦੇ ਵਿੱਚ ਨਕੇਲ ਕੱਸ ਦੇਣ, ਕੋਈ ਮਾੜੀ ਮੋਟੀ ਵੀ ਮਾੜਾ ਮੋਟਾ ਇੰਟਰਫੇਅਰ ਕਰਨ। ਗੌਰਮੈਂਟਾਂ ਹੁਣ ਕਰ ਨਹੀਂ ਰਹੀਆਂ ਵਿੱਚ, ਗੌਰਮੈਂਟਾਂ ਨੂੰ ਚਾਹੀਦਾ ਇਹੀ ਨਕੇਲ ਕੱਸ ਸਕਦੇ ਆ ਜੀ। ਹੁਣ ਆਪਾਂ ਪ੍ਰਾਈਵੇਟ ਬੰਦੇ ਕਿੱਥੋਂ ਕੱਸ ਦਾਂਗੇ ਇਹਨਾਂ, ਕਿੱਥੋਂ ਸਟੈਂਡ ਚੱਕ ਲਾਂਗੇ? ਕਿਉਂਕਿ ਕਬੱਡੀ ਹੈ ਫੇਮਸ ਬਹੁਤ ਹੋ ਗਈ ਹੈ, ਬਾਹਰਲੇ ਕੰਟਰੀਆਂ ਦੇ ਜ਼ਿਆਦਾ ਚੱਕਤੀ, ਪੈਸਾ ਵੀ ਆ ਗਿਆ ਇਹਦੇ 'ਚ, ਚੰਗਾ ਪੈਸਾ ਪਲੇਅਰ ਨੂੰ ਬਣਦਾ। ਚਲੋ ਬਣਨਾ ਵੀ ਚਾਹੀਦਾ ਜੀ, ਕਿਉਂਕਿ ਗਰੀਬ ਘਰਾਂ ਦੇ ਧੀ ਪੁੱਤ ਇਹ, ਕੋਈ ਪੈਸਾ ਹੈ ਵੀ ਨਹੀਂ, ਘਰੋਂ ਖਾ ਕੇ ਮਾੜਾ ਮੋਟਾ ਜਿਹਾ ਆਉਂਦਾ, ਪਰ ਸਿਸਟਮ ਜਿਹਾ ਹੁਣ ਕੁਛ ਵਿਗੜਿਆ ਹੋਇਆ, ਕੋਈ ਐ ਨਹੀਂ, ਕੋਈ ਕੋਈ ਬਾਲੀ ਵਾਰਸ ਜਿਹਾ ਵੀ ਨਹੀਂ ਹੈ ਨਹੀਂ, ਕਬੱਡੀ ਸੁਣਦੇ ਵੀ ਹੈ ਨਹੀਂ ਕਿਸੇ ਦੀ ਹੁਣ ਇਹ ਵੀ ਕਿਸੇ ਦੀ ਮੰਨ ਲੈਣ।
ਜੀ ਜੀ
ਇੱਕ ਜੋ ਗੱਲ ਹੈ, ਇੱਕ ਰਾਤ ਨੂੰ ਜਿਹੜੇ ਕਬੱਡੀ ਟੂਰਨਾਮੈਂਟ ਹੁੰਦੇ ਆ ਉਹ ਵੀ ਜ਼ਿਆਦੇ ਖਤਰੇ ਦੀ ਨਿਸ਼ਾਨੀ ਹੈ, ਕਿਉਂਕਿ ਰਾਤ ਤੋਂ ਬਾਰਾਂ ਬਾਰਾਂ ਵਜੇ ਦੀ ਚੱਲਦੇ ਰਹਿੰਦੇ ਟੂਰਨਾਮੈਂਟ। ਸਾਡੇ ਵੇਲੇ ਤਾਂ ਛੇ ਵਜੇ ਖਤਮ ਹੋ ਤੇ ਘਰਾਂ ਨੂੰ ਜਾਓ।
ਜੀ।
ਹੁਣ ਰਾਤ ਦੇ ਪਰਸੋਂ ਵੀ ਰਾਤ ਨੂੰ ਗਿਆਰਾਂ ਵਜੇ ਹੋ ਗਏ, ਅਸੀਂ ਤਾਂ ਸੱਤ ਵਜੇ ਛੇ ਵਜੇ ਆ ਗਏ ਘਰਾਂ ਨੂੰ। ਮਾਂ ਹੁਣ ਬਾਕੀ ਦਾ ਇਹ ਤੇ ਦੇਖ ਲਾਂਗੇ ਟ੍ਰਿਪ ਮੈਚ। ਤੇ ਕੱਲ ਵੀ ਹੁਣ ਮੇਰੇ ਖਿਆਲ ਰਾਤ ਵੀ ਚੱਲਣਾ ਸੀ, ਦਸ ਵੱਜ ਜਾਣੇ ਸੀ ਘੱਟ ਜੇ ਮੈਚ ਹੁੰਦੇ ਹੋਣੇ ਸੀ, ਜੇ ਉਹ ਬੰਦ ਹੀ ਹੋ ਗਿਆ ਟੂਰਨਾਮੈਂਟ ਤਾਂ।
ਜੀ।
ਇਹ ਵੀ ਇਹ ਵੀ ਵਿੱਚ ਗਲਤ ਸੁਝਾਅ ਹੈ, ਜਿਹੜਾ ਟੂਰਨਾਮੈਂਟ ਲੇਟ ਚੱਲ ਰਿਹਾ, ਇਹ ਵੀ ਗਲਤ ਰੁਝਾਨ ਜਿਹੜਾ ਹੋਇਆ ਹੋਇਆ।
ਯਾਨੀ ਕਿ ਮੇਲਾ ਜਿਹੜਾ ਹੋਵੇ ਦਿਨੇ ਦਿਨੇ ਹੋਵੇ ਜੇ ਕੋਈ ਗੇਮ।
ਦਿਨੇ ਦਿਨੇ ਹੋਵੇ, ਤੜਕੇ ਸਟਾਰਟ ਕਰੋ, ਬਸ ਦਿਨੇ ਮੁੱਕ ਜੇ, ਛੇ ਵਜੇ ਮੁੱਕ ਜੇ, ਪਲੇਅਰ ਘਰਾਂ ਨੂੰ ਜਾਣ। ਹੁਣ ਰਾਤ ਨੂੰ ਗਿਆਰਾਂ ਵਜੇ, ਸੁਬਾਹ ਚਾਰ ਪੰਜ ਵਜੇ ਘਰੇ ਜਾਂਦੇ ਆ ਪਲੇਅਰ, ਉਹੀ ਤਿੰਨ ਚਾਰ ਵਜੇ ਫੇਰ ਆਉਂਦੇ ਆ ਉੱਥੇ, ਅਗਲੇ ਦਿਨ ਫੇਰ ਮੇਲਾ ਹੁੰਦਾ ਕੋਈ ਨਾ ਕੋਈ।
ਜੀ ਜੀ। ਤੇ ਅਖੀ ਅਖੀਰਲਾ ਸਵਾਲ ਆ ਬਾਈ ਜੀ, ਇਹ ਦੱਸਿਓ ਕਿ ਕਿੰਨਾ ਕੁ ਪੈਸਾ ਪਲੇਅਰਸ ਨੂੰ ਬਣਦਾ ਆ ਜੀ, ਇੱਕ ਸਧਾਰਨ ਪਲੇਅਰ ਨੂੰ, ਇੱਕ ਟੌਪ ਦੇ ਪਲੇਅਰ ਨੂੰ, ਅੰਦਾਜ਼ਾ ਜਿਹਾ ਕੋਈ?
ਹਾਂਜੀ। ਨਹੀਂ, ਅੱਡੋ ਅੱਡ ਮੈਚਾਂ ਤੇ ਡਿਪੈਂਡ ਹੈ ਜੀ, ਹੁਣ ਕਿੱਥੇ ਕਿੱਥੇ ਖੇਡਦੇ ਆ ਉਹ। ਜੇ ਬਾਹਰ ਜਾਂਦੇ ਆ, ਬਾਹਰ ਥੋੜ੍ਹਾ ਜਿਹਾ ਪੈਸਾ ਵੱਧ ਬਣ ਜਾਂਦਾ। ਇੱਥੇ ਵੀ ਜਿਹੜਾ ਚੰਗਾ ਪਲੇਅਰ ਹੈ ਬਣ ਹੀ ਜਾਂਦਾ ਉਹ, ਮੈਚ ਦਾ ਪੰਜਾਹ ਸੱਠ ਹਜ਼ਾਰ ਰੁਪਏ ਚੰਗਾ ਪਲੇਅਰ ਨੂੰ ਬਣ ਹੀ ਜਾਂਦਾ ਜੀ।
ਤੇ ਖੁਰਾਕ ਤੇ ਕਿੰਨਾ ਖਰਚਾ ਆਇਆ ਜੀ?
ਖੁਰਾਕ ਤਾਂ ਹੁਣ ਥੋੜੀ ਜਿੰਨੀ ਉਨੀ ਖੁਰਾਕ ਖਾ ਲੈਂਦਾ ਬੰਦਾ। ਹੁਣ ਵੇਖੋ ਵੇਖ ਅੱਡੇ ਪਲੇਅਰ ਹੁਣ ਜਿਹੜੇ ਕੋਈ ਚੰਗੇ ਆ, ਪੈਸੇ ਵਾਲੇ ਬਣ ਜਾਂਦੇ, ਉਹ ਜ਼ਿਆਦਾ ਵਧੀਆ ਖਾਂਦੇ ਆ। ਕਈ ਘਰਾਂ ਤੋਂ ਗਰੀਬ ਘਰਾਂ ਦੇ ਰੋਟੀ ਪਾਣੀ ਦੇ ਵੀ ਦੁੱਧ ਪਾਣੀ ਤੇ ਚੱਲੀ ਜਾਂਦਾ ਉਹਨਾਂ ਦਾ ਕੰਮ। ਠੀਕ ਹੈ, ਖਾਣੀ ਤਾਂ ਪੈਂਦੀ ਹੈ ਜੀ, ਖੁਰਾਕ ਤੋਂ ਬਿਨਾਂ ਤਾਂ ਖੇਡ ਹੁੰਦਾ ਹੀ ਨਹੀਂ।
ਜੀ ਜੀ, ਬਹੁਤ ਧੰਨਵਾਦ ਹਰਪ੍ਰੀਤ ਜੀ। ਸੋ ਇਹ ਹਰਪ੍ਰੀਤ ਸਿੰਘ ਹੋਣੀ ਬੜੇ ਮਸ਼ਹੂਰ ਨਾਮ ਹੈ ਇਹਨਾਂ ਦਾ ਜੀ ਕਬੱਡੀ ਦੇ ਵਿੱਚ, ਗੇਮਾਂ ਦੇ ਵਿੱਚ।
ਨਹੀਂ।
ਜਦੋਂ ਵੀ ਕੋਈ ਖੇਡਾਂ ਬਾਰੇ ਖਬਰ ਆਉਂਦੀ ਹੈ ਤਾਂ ਹਰਪ੍ਰੀਤ ਸਿੰਘ ਬਾਬਾ ਦਾ ਨਾਮ ਸਭ ਤੋਂ ਉੱਤੇ ਆਉਂਦਾ ਆ, ਖਾਸ ਕਰ ਪੰਜਾਬ ਦੀਆਂ ਰਵਾਇਤੀ ਖੇਡਾਂ ਦੀ ਜਦੋਂ ਗੱਲ ਹੁੰਦੀ ਹੈ। ਹਰ ਮੇਲੇ ਦੇ ਵਿੱਚ ਇਹ ਆਪ ਹਾਜ਼ਰ ਹੁੰਦੇ ਨੇ ਤੇ ਕੱਲ੍ਹ ਵੀ ਮੋਹਾਲੀ ਇਹ ਮੌਕੇ ਤੇ ਸੀਗੇ, ਦਸ ਪੰਦਰਾਂ ਮਿੰਟ ਪਹਿਲਾਂ ਉੱਥੋਂ ਆਏ ਆ। ਦੁਖਦਾਈ ਖਬਰ ਹੈ ਕਿ ਇੱਕ ਵੱਡੇ ਪਲੇਅਰ ਨੂੰ ਕਤਲ ਕੀਤਾ ਜਾਂਦਾ ਆ। ਇਹਦੇ ਤੇ ਮੰਤਰੀ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾ ਦਾ ਵੀ ਬਿਆਨ ਆਇਆ ਕਿ ਅਸੀਂ ਗੈਂਗਸਟਰਵਾਦ ਨੂੰ ਖਤਮ ਕਰਾਂਗੇ, ਇਹਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਉਤਪੰਨ ਨਹੀਂ ਹੋਣ ਦਿਆਂਗੇ, ਇਹਨੂੰ ਅੱਗੇ ਵਧਣ ਨਹੀਂ ਦਿਆਂਗੇ। ਖੈਰ, ਸਰਕਾਰਾਂ ਦੇ ਹੱਥ 'ਚ ਬਹੁਤ ਕੁਛ ਹੈ ਜੀ। ਅਸੀਂ ਸਰਕਾਰਾਂ ਨੂੰ ਵੀ ਇਹ ਦਰਖਾਸਤ ਕਰਦੇ ਹਾਂ ਕਿ ਕਿਸੇ ਵੀ ਤਰੀਕੇ ਕਤਲੋਗਾਰਤ ਬੰਦ ਹੋਣੀ ਚਾਹੀਦੀ ਹੈ। ਬਹੁਤ ਧੰਨਵਾਦ।